ਸਾਡੀ ਅੱਖ ਸਦਾ ਉਸ ਚੀਜ਼ 'ਤੇ ਹੁੰਦੀ ਹੈ ਜਿਹੜੀ ਸਾਡੇ ਕੋਲ ਨਹੀਂ ਹੁੰਦੀ। ਜਿਵੇਂ ਜੇ ਸਾਡੇ ਕੋਲ ਕਾਰ ਹੈ ਤਾਂ ਅਸੀਂ ਸੋਚਦੇ ਹਾਂ, ਕਾਸ਼ ਮੇਰੇ ਕੋਲ ਜੈਟ ਹੁੰਦਾ। ਜੇ ਸਾਡੇ ਕੋਲ ਬਾਈਕ ਹੈ ਤਾਂ ਅਸੀਂ ਸੋਚਦੇ ਹਾਂ, ਕਾਸ਼ ਮੇਰੇ ਕੋਲ ਕਾਰ ਹੁੰਦੀ। ਤੇ ਜੇ ਕਿਸੇ ਬੰਦੇ ਕੋਲ ਸਾਈਕਲ ਹੈ ਤਾਂ ਉਹ ਸੋਚਦਾ ਹੈ, ਕਾਸ਼ ਮੇਰੇ ਕੋਲ ਬਾਈਕ ਹੁੰਦਾ। ਤੇ ਪੈਦਲ ਚਾਰ ਚੱਲ ਰਿਹਾ ਬੰਦਾ ਇਹ ਸੋਚਦਾ ਹੈ ਕਿ ਕਾਸ਼ ਮੇਰੇ ਕੋਲ ਸਾਈਕਲ ਹੀ ਹੁੰਦਾ। ਪਰ ਜ਼ਰਾ ਉਸ ਇਨਸਾਨ ਬਾਰੇ ਸੋਚੋ ਜਿਸ ਕੋਲ ਚੱਲਣ ਲਈ ਪੈਰ ਵੀ ਨਹੀਂ। ਪਰਮਾਤਮਾ ਨੇ ਤੁਹਾਨੂੰ ਸਭ ਕੁਝ ਦਿੱਤਾ, ਸਾਰੇ ਅੰਗ ਪੈਰ ਤੁਹਾਡੇ ਸਲਾਮਤ ਨੇ, ਤਾਂ ਘੱਟੋ ਘੱਟ ਇਸ ਚੀਜ਼ ਲਈ ਤਾਂ ਆਪਾਂ ਸ਼ੁਕਰਾ ਸ਼ੁਕਰਾਨਾ ਕਰ ਹੀ ਸਕਦੇ ਹਾਂ। ਦੂਸਰੀ ਗੱਲ, ਜੇ ਸਾਡੇ ਕੋਲ ਕਾਰ ਹੈ, ਚਾਹੇ ਬਾਈਕ ਹੈ ਜਾਂ ਸਾਈਕਲ ਹੈ, ਜੋ ਵੀ ਸਾਡੀ ਸਥਿਤੀ ਹੈ, ਉਸ ਸਥਿਤੀ ਵਾਲੀ ਲਾਈਫ ਲਈ ਵੀ ਕਈ ਲੋਕ ਸੁਪਨਾ ਦੇਖ ਰਹੇ ਹੁੰਦੇ ਨੇ। ਇਸ ਲਈ ਜੋ ਤੁਹਾਡੀ ਲਾਈਫ ਦੀ ਸਥਿਤੀ ਹੈ, ਉਸ ਲਈ ਅਪਰੀਸ਼ੀਏਟ ਕਰੋ, ਪਰਮਾਤਮਾ ਦਾ ਸ਼ੁਕਰਾਨਾ ਕਰੋ।